ਇਹ ਜੀ ਨਵੇਂ ਨਵੇਂ ਫੌਜ ਚ ਰਿਟਾਇਰ ਹੋਏ ਨੇ ਬੂਟਾ ਸਿੰਘ, ਤੇ ਇੱਧਰ ਨੂੰ ਸਲੂਟ ਵੱਜ ਰਹੇ ਨੇ, ਰਿਟਾਇਰ ਹੋ ਕੇ ਆਏ ਨੇ। ਮਾਰੋ ਵੀ ਸਲੂਟ। ਇਹ ਤਾਂ ਸਲਾਮ ਕਰ ਰਹੇ, ਮਲਿਕ ਕੋ ਸਲਾਮ ਕਰ ਰਹੇ। ਉਧਰ ਵਾਰੀ ਵਾਰੀ ਆਓ, ਇਸ ਤਰ੍ਹਾਂ ਸਲੂਟ ਮਾਰੋ। ਚੱਲ ਆ ਇੱਕ ਹੋਰ ਆ ਗਿਆ ਤੇ ਕੈਪਟਨ ਸਾਹਿਬ, ਉਹ ਡਿੱਗਣ ਨੂੰ ਆ ਗਏ ਸੀ, ਦਾਰੂ ਲੱਗਦਾ ਪੀਤੀ ਇਹਨੇ। ਇੱਧਰ ਹੁਣ ਆਏ ਨੇ ਸੱਬਰਬਾਨ ਸਾਹਿਬ ਆਏ ਨੇ ਹੁਣ। ਇੱਧਰ ਟੋਪੀ ਮਾਸਟਰ ਦੀ ਵਾਰੀ ਹੈ ਜੀ। ਮੁਸਕਰਾ ਕੇ ਥੋੜਾ ਜਿਹਾ। ਇਹ ਵੀ ਪੱਕੇ ਦਿਲ ਨਾਲ ਬੈਠਾ ਰਿਹਾ। ਤੇਰੀ ਵਾਰੀ ਆ ਗਈ। ਇਹ ਸਿਮ ਹੈ ਬਾਈ, ਫ੍ਰੀ ਆ, ਕਿਸੇ ਵੀ ਨੇ ਲੈਣੀ ਹੈ ਨਾ ਤੇ ਕੋਈ ਇਹਦੇ ਪੈਸਾ ਨਹੀਂ, ਫ੍ਰੀ ਸਿਮ, ਜਿਵੇਂ ਮਰਜ਼ੀ ਨੰਬਰ ਬਦਲੀ ਕਰੋ, ਨਵੀਂ ਸਿਮ ਲਓ, ਕੋਈ ਪੈਸਾ ਨਹੀਂ। ਇਹ ਝਾਵਲਿਆਂ ਤੋਂ ਆ ਬਾਈ, ਕਿਸੇ ਨੇ ਨੰਬਰ ਲੈਣਾ ਹੋਵੇ ਆਪਣੇ ਗੁਰੂ ਏਰੀਏ 'ਚ ਤੇ ਨੰਬਰ ਆਪਣੇ ਕਨੈਕਟ ਕਰ ਸਕਦਾ। ਆ ਨੰਬਰ ਲੈ, ਇੱਕ ਮੈਂ ਵੀ ਲਿਆ, ਤੂੰ ਵੀ ਲਿਆ ਨੰਬਰ?
ਲੈਣਾ ਜੀ।
ਇਹ ਲੈਣਾ ਹੀ। ਅੱਛਾ, ਤੂੰ ਲੈ ਨੰਬਰ ਗੋਰਿਆ।
ਸਿਮ ਨਹੀਂ ਚੱਲਦੀ।
ਕਿਹੜਾ ਲਿਆ ਇਹ, ਆਈਡੀਆ ਦਾ ਕਿ ਏਅਰਟੈਲ ਦਾ? ਮਾੜਾ ਨੈਟ ਚਲਾ ਕੇ ਬੋਲ ਕੇ ਕੱਢ ਇੱਕ ਵਾਰੀ। ਉਹ ਨਹੀਂ, ਨੈਟ ਚਲਾ ਕੇ ਗਾਮੇ ਦਾ ਕੱਢ, ਗਾਮੇ ਦਾ ਡਾਇਲੌਗ ਮਾਰ।
ਰੇਂਜ ਨਹੀਂ ਆਂਦੀ ਪਈ ਹੁੰਦੀ।
ਰੇਸ ਹੌਲੀ ਯਾਰ, ਇੱਕ ਰੇਸ ਹੁਣ ਤੇ ਕਰਦੇ ਜੱਟ ਨਾਲ। ਚੱਲ ਆ ਵੀ ਤੇਰੀ ਫੋਟੋ ਆਈ, ਜਿਹੜਾ ਮੁਸਕਰਾਵੇਗਾ ਉਹਦੀ ਫੋਟੋ ਸਹੀ ਆਉਣੀ ਹੈ। ਇਹ ਹੁਣ ਆਪਸ ਵਿੱਚ ਇਹਨਾਂ ਦਾ ਸਮਝੌਤਾ ਹੋ ਰਿਹਾ ਵੀ ਉਹਨਾਂ ਕਿਹੜੀ ਸਿਮ ਕੱਢਾਂ ਜਾਂ ਏਅਰਟੈਲ ਦੀ ਕੱਢੋ। ਮੈਂ ਤਾਂ ਇਹ ਵੇਖ ਲੈ, ਆਈਡੀਆ ਹੀ ਕਰਾ ਲਾ। ਓ ਇੱਧਰ ਆਈਡੀਆ ਦੇ ਬਾਰੇ ਵੇਖ ਲੈ। ਹਾਂ।
ਆ ਕੀ ਸਿਮ ਚਾਹੀਦਾ ਤਾਂ ਆ ਜਾਂਦੇ।
Okay, close message. Thanks you are using Airtel. We are the setting up your the service. Please wait. Wait ਕਰੋ।
ਇਹਨਾਂ ਨੂੰ ਬਾਹਰ।
Please wait. ਰੁਕ ਜਾਓ।
ਵੇਟਿੰਗ ਕਰ। ਇਹਦਾ ਬਾਈ, ਇਹਦਾ ਤਾਂ ਗਿਆ ਕੰਮ ਨਿਬੜ। ਹੁਣ ਤੂੰ ਵੇਟਿੰਗ ਕਰਨੀ ਕਿੰਨੇ ਚਿਰ ਹੋ ਜਾਏ ਤੇਰੇ ਕੋਲ, ਅੱਧਾ ਘੰਟਾ ਹੋ ਜਾਵੇ, ਘੰਟਾ ਹੋ ਜਾਵੇ, ਹੋ ਸਕਦਾ ਪੂਰਾ ਦਿਨ ਵੀ ਲੱਗ ਸਕਦਾ ਹੈ। ਹਾਂ, ਆਹੋ।
ਸਿਮ ਕੱਢ ਕੇ ਛੋਟੇ ਮੋਬਾਈਲ ਚ ਪਾ ਕੇ ਹੁਣੇ ਚੱਲ ਪਏਗੀ।
ਹਾਂ, ਫਿਰ ਜਿਹੜਾ ਤੈਨੇ ਕੰਮ ਵਾਸਤੇ ਲਈ ਉਹ ਤਾਂ ਚੱਲਣਾ ਨਹੀਂ। ਹਾਂ, ਇਹ ਨੈਟ ਵਾਸਤੇ ਲਈ, ਨੈਟ ਤਾਂ ਚੱਲਣਾ ਨਹੀਂ, ਫਿਰ ਫਾਇਦਾ ਕੀ ਆ? ਉਹਨਾਂ ਦਾ ਮੇਰਾ ਸਿਮ ਪਾ ਲੈ, ਓਨਾ ਚਿਰ ਸ਼ਾਮ ਨੂੰ ਲੈ ਲਾਂਗਾ ਮੈਂ। ਤੇ ਹੁਣ ਜਾਂਚ ਪੜਤਾਲ ਹੋ ਰਹੀ ਹੈ ਵੀ ਕਿਹੜਾ ਨੰਬਰ ਲੈਣਾ ਇਹਨਾਂ ਨੇ।
ਵੱਡੇ ਪਾਈ ਦੇ, ਵੱਡੇ ਪਾਈ, ਤੂੰ ਨਿੱਕੇ ਪਾ।
ਤੂੰ ਜਵਾਨਾ।
ਆਹ ਵੇਖ 90 ਵਾਲਾ, ਥੱਲੇ ਕਰੀਂ ਮਾੜਾ ਜਿਹਾ।
90 ਲੱਗਦਾ 16 ਨੰਬਰ।
ਆਹ ਵੇਖ 90562 ਹੈ।
90413 700।
ਥੱਲੇ ਵਾਲਾ, ਥੱਲੇ ਵਾਲਾ। ਆ ਵਧੀਆ।
8 870।
ਹਾਂ, ਆਹ ਠੀਕ ਹੈ।
ਉਹ
870 ਹੈ, 301 ਵਿੱਚ ਹੈ।
ਇਹ ਕੱਲੀ ਪੱਗ ਨਹੀਂ ਹੈ।
ਹਾਂਜੀ ਬਾਬਾ ਜੀ।
ਹੁਣ ਤੂੰ ਕਿਹਨੂੰ ਵੀ ਫੋਨ ਲਾਵਾਂ, ਬੰਦਾ ਕਿ ਡਰੇ ਕਰੇਗਾ ਵੀ ਯਾਰ ਫੋਨ ਪਤਾ ਨਹੀਂ ਕਿਹਦਾ ਆ ਗਿਆ, ਨੰਬਰ VIP ਲੱਗਦਾ।
ਉਹ ਤੇਰੀ ਫੋਟੋ ਰਿਜੈਕਟ ਹੋ ਗਈ, ਦੁਬਾਰਾ ਕਰਨੀ।
ਰਿਜੈਕਟ ਹੋ ਗਈ। ਇਹਦੇ ਤਾਂ ਅੱਗੇ ਹੀ ਖਹਿੜਾ ਛਡਾ ਲੈ ਫੋਟੋ, ਹੁਣ ਤਾਂ ਹੁਣੇ ਰਿਜੈਕਟ ਹੋ ਜਾਣੀ, ਅੱਗੇ ਮਾੜੀ ਮੋਟੀ ਆ ਗਈ ਏ।
ਨੈਟ ਤੋਂ ਬਗੈਰ।
ਥੋੜਾ ਥੋੜਾ ਜਿਹਾ ਹੱਸ ਪਿਆ, ਮੂੰਹ ਤਾਂ ਆਦਾ ਨਹੀਂ ਪੂਰਾ, ਹੱਸਣਾ ਨਹੀਂ ਤਾਂ ਰਿਜੈਕਟ ਹੋ ਜਾਂਦੀ ਹੈ।
ਨਹੀਂ ਨਹੀਂ, ਲੋੜ ਹੀ ਨਹੀਂ। ਸਾਫ ਆ ਪਿੱਛੇ ਸਹੀ ਕਲੀਅਰ ਨਹੀਂ ਗਾ, ਮੈਂ ਤਾਂ ਕਹੀ ਜਾਂਦਾ ਸਾਂ।
ਮੈਂ ਕਹਿੰਦਾ ਨੈਟ ਵਾਲੀ ਕਰਨੀ।
ਨੈਟ।
ਨੈਟ ਹੀ ਹੋਏਗਾ ਵਿੱਚ, ਐਵੇਂ ਥੋੜਾ।
5603। ਹਾਂ? 5603 7132।
ਪੈਰਾਂ ਨਾਲ ਜਰਾਬਾਂ ਹੀ ਨਾਲ ਹੋਵੇ। ਹੋਰ ਆਵੇ ਤਾਂ ਹੀ ਚਿੱਟੀ ਕੱਢ ਦਿੱਤੀ ਢੇਰੀ ਜੀ।
ਬੈਠਾ ਕਿ ਤੋੜ ਨਾ ਜਾਵੀਂ।
ਇਹ ਉਂਗਲਾਂ ਹੀ ਪਾਣੀ ਮਿਲ ਸੀ ਲੈ।
ਨਾ ਯਾਰ।
ਡੱਬੀ ਡੱਬੀ ਨੂੰ ਡੇਗ ਦੇਣੀ ਤੂੰ।
ਫੋਨ ਨਹੀਂ ਚੱਲਦਾ।
ਰਹਾਰਾ ਦੇ ਗੂਠੇ ਲੱਗ ਜਾਣੇ ਨਾਲ, ਸਾਨੂੰ ਵੀ ਦੇਣੀ ਬਣੇ ਚਿੰਮਾ।
ਦੋ ਤਿੰਨਾਂ ਫੋਨ ਬਾਹਰ।
ਐਰੋਪਲੇਨ ਛੱਡ, ਐਰੋਪਲੇਨ।
ਫੋਟੋ ਕਰਾ ਦੇ, ਫੋਟੋ।
ਆ ਫੋਟੋ ਕਰਾ। ਇਹ ਨਾਲ ਸਾਨੂੰ ਵੀ ਵਾਪਸ ਕਰਨੀ ਪੈਣੀ ਅਸੀਂ ਨਾਲ, ਇੱਕ ਚਲਾਓ ਦੁਬਾਰਾ ਗੂਠੇ ਲਾਓ। ਅਸੀਂ ਤਾਂ ਰਾਹ 'ਚ ਗੂਠੇ ਅੜੇ ਫਿਰਦੇ ਨੇ, ਧੂੜੇ ਤੋੜੂ ਹੀ। ਜੇ ਤੂੰ ਹੱਸਣਾ ਤਾਂ ਹੁਣ ਹੱਸ ਲੈ ਜਿੰਨਾ ਮੇਰੇ, ਬਾਅਦ ਜਦੋਂ ਕੈਮਰੇ ਥੱਲੇ ਆਇਆ ਫਿਰ ਹੱਸਣ ਜੋਗਾ ਰਹਿ ਜਾਣਾ ਈ। ਹੁਣ ਪਹਿਲਾਂ ਹੱਸ ਲੈ ਜਿੰਨਾ ਹੱਸਣਾ ਈ। ਖੋਲ ਗੱਲ ਤੇਰੀ ਛੋਟ ਏ। ਨਹੀਂ ਤਾਂ ਬੂਟੇ ਕੋਲ ਡਾਇਲੌਗ ਲੈ ਆਈ, ਉਹ ਦੱਸ ਦੇ ਤੇਰੇ ਕਿਵੇਂ ਹਾਸਾ ਆਉਂਦਾ।
ਨੰਬਰ ਵੱਡੀ ਲਗਾਣਾ।
ਇਹ ਬਾਹਲੇ ਐਕਸ਼ਨ ਕਰਾਉਣ ਲੱਗ ਗਿਆ, ਤੈਨੂੰ ਸਾਡੀ ਖਿੱਚ ਕੋਈ ਨਹੀਂ ਆਖਿਆ ਇਹਨੇ। ਹੋ ਗਿਆ ਇੰਨਾ ਟਾਈਮ ਥੋੜਾ ਟੀਕੇ ਵਾਲੇ ਹਾਵ ਲੱਗਾ, ਉਵੇਂ ਹੀ ਲੱਗ ਗਿਆ।
ਉਹ ਮੈਡਮ ਜੀ, ਮੌਕੇ ਤਾਂ ਬੜੇ ਦਿੱਤੇ ਨੇ, ਬਾਕੀ ਹੁਣ ਸਾਨੂੰ ਘਰੋਂ ਪੈਂਦੀਆਂ ਨੇ ਬੁੱਢੀ ਕੋਲੋਂ ਤੇ। ਉਹ ਸਾਨੂੰ ਘਰੋਂ ਪੈਂਦੀਆਂ ਨੇ ਬੁੱਢੀ ਕੋਲੋਂ।
ਉਹਨੂੰ ਪਤਾ ਨਹੀਂ ਹਾਂ ਮਿੰਦਰ, ਮਿੰਦਰ, ਮੈਂ ਕਿਹਾ ਮਿੰਦਰ।
ਹੁਣ ਡੈਡੀ ਮੇਰੇ ਕੱਲ੍ਹ ਕੁੱਟਿਆ ਮੈਨੂੰ।
ਡੈਡੀ ਮੇਰੇ ਕੱਲ੍ਹ ਮੈਨੂੰ ਕੁੱਟਿਆ, ਉਹ ਆਂਹਦਾ ਤੂੰ ਰੋਜ਼ਾਨਾ ਮਹੀਨੇ ਤੋਂ ਪੈਸੇ ਲਾਏ ਨਾ, ਨੈਟ ਚੱਲਦਾ ਕੋਈ ਨਾ, ਘਰੇ ਫੋਨ ਲੱਗਦਾ ਹੈ। ਕੱਟ ਕੱਟ ਕੇ ਦੁਖੀ ਹੋ ਗਏ।
ਅਸੀਂ ਜਾ ਰਹੇ ਹਾਂ ਵਿਆਹ ਨੂੰ ਤੇ ਸਾਡਾ ਬੰਦਾ ਨਾ ਬਹਾਨੇ ਬਣਾਉਂਦਾ ਪਿਆ ਵੀ ਮੈਨੂੰ ਬਾਥਰੂਮ ਕਰਨ ਜਾਣ ਦੇ, ਮੇਰਾ ਸੀਨ ਨਾ ਆ ਜਾਵੇ ਕਿਤੇ। ਮੈਂ ਬਾਥਰੂਮ ਕਰਨ ਜਾਣਾ। ਅਸੀਂ ਤੁਹਾਨੂੰ ਜਾ ਕੇ ਉੱਥੇ ਵਿਆਹ ਦਾ ਦਿਖਾਉਣੇ ਆ ਵੀ ਕਿੱਦਾਂ ਦਾ ਨਜ਼ਾਰਾ ਜੀ ਉੱਥੇ, ਸਾਡੇ ਕਿੱਦਾਂ ਦੇ ਪ੍ਰੋਗਰਾਮ ਹੁੰਦੇ ਆ। ਅਸੀਂ ਜਾ ਰਹੇ ਹਾਂ, ਬਾਰਡਰ ਏਰੀਆ ਹੀ ਹੈ ਜੀ ਵਿਆਹ ਨੂੰ। ਤੇ ਇਹਦਾ ਭਤੀਜਾ ਮੇਰਾ ਬੈਠਾ, ਗੱਲਬਾਤ ਕਰੋ ਇਹਦੇ ਨਾਲ। ਬੋਲ, ਸਤਿ ਸ੍ਰੀ ਅਕਾਲ ਬੁਲਾ।
ਬੋਲੇ।
ਇੱਧਰ ਇਹ ਆਂਹਦਾ ਮੈਨੂੰ ਬਾਥਰੂਮ ਆ ਗਿਆ। ਤੇ ਇੱਧਰ ਬੌਬੀ ਸਾਹਿਬ ਬੈਠੇ ਨੇ ਤੇ ਬਸ ਹੁਣ ਤਿਆਰੀ, ਘਰੋਂ ਹੁਣ ਰਵਾਨਾ ਹੋਏ। 12 ਟਾਈਮ ਵੇਖੀਂ, ਟਾਈਮ ਕਿੰਨਾ ਹੋ ਗਿਆ?
12।
ਵੇਖ ਮਾੜਾ ਜਿਹਾ।
12:07।
ਕਿੰਨਾ? 12 ਵੱਜ ਕੇ 7 ਮਿੰਟ ਹੋ ਗਏ ਜੀ। ਤੇ ਹੁਣ ਦੇਖਦੇ ਆਂ ਕਿੰਨੇ 15-20 ਮਿੰਟ ਚ ਪਹੁੰਚਦੇ ਆ ਕਿ ਨਹੀਂ। 20, 15 ਕੁ ਮਿੰਟ 20 ਕੁ ਲੱਗਣਗੇ ਹਨਾ, ਰਸਤਾ ਵਿੱਚ ਮਾੜਾ ਹੈ ਨਾ। ਤੇ ਤੁਰ ਪਏ ਜੀ ਘਰ ਤੋਂ। ਤੇ ਅਸੀਂ ਹੁਣ ਕੱਲ੍ਹ ਨੂੰ ਜਾਵਾਂਗੇ ਮਾਘੀ ਮੇਲੇ ਤੇ ਮੁਕਤਸਰ ਸਾਹਿਬ। ਅੱਜ ਵਿਆਹ ਸੀ ਸਾਨੂੰ ਤੇ ਪਾਰਟੀ ਹੈਗੀ ਅੱਜ ਦੀ, ਤੇ ਬਰਾਤ ਫਿਰ ਰਹਿਣ ਦਿਆਂਗੇ, ਇੱਧਰ ਮੁਕਤਸਰ ਜਾਵਾਂਗੇ ਜੀ ਕੱਲ੍ਹ ਨੂੰ। ਤੁਹਾਨੂੰ ਉੱਥੋਂ ਦਾ ਦਿਖਾਵਾਂਗੇ, ਉੱਥੇ ਬਹੁਤ ਦੇਖਣ ਨੂੰ ਸਮਾਨ ਆ ਤੇ ਨਾਲੇ ਦਰਬਾਰ ਸਾਹਿਬ ਮੱਥਾ ਟੇਕ ਕੇ ਆਵਾਂਗੇ ਜੀ। ਬਾਕੀ ਆਹ ਆਪਣੇ ਪਿੰਡ ਦਾ ਸਤਸੰਗ ਘਰ ਹੈ ਇੱਧਰ ਸਾਹਮਣੇ। ਆਹ ਸਤਸੰਗ ਘਰ ਦਾ ਗੇਟ ਆ ਜੀ ਆਪਣੇ ਪਿੰਡ ਦਾ। ਪਿੰਡ ਤੋਂ ਹੁਣ ਹੀ ਨਿਕਲੇ ਆਂ ਜੀ ਅਸੀਂ। ਸੁਣਾ ਗੱਲਬਾਤ ਕੋਈ। ਓਏ, ਇੱਧਰ।
ਮੈਂ ਨਹੀਂ ਆਉਣਾ।
ਇੱਧਰ ਨੂੰ ਕਰ। ਬਾਂਟੇ ਨਹੀਂ ਅੱਜ ਖੇਡਣਾ ਈ? ਅੱਛਾ। ਬੰਦਾ ਇੱਕ, ਕੀ ਹਾਲ ਨੇ ਜਨਾਬ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਵਾਲ ਬੜੇ ਛੱਡੇ ਜੀ।
ਹੋਰ ਰਘੂ, ਕੀ ਹਾਲ ਚਾਲ ਹੈ? ਵਧੀਆ। ਮੁੰਡਿਓ ਕਿਵੇਂ? ਸੌਰਵ ਕਿਵੇਂ?
ਹੈਂ? ਬੜੇ ਵਾਲ ਵੂਲ ਛੱਡੇ ਜੀ।
ਵਾਲ ਫਿਰ ਰੱਖਣੇ ਪੈਂਦੇ ਨੇ।
ਕਿਵੇਂ?
ਹੈਂ, ਗੰਦੇ ਨੇ?
ਵਾਲ ਤਾਂ ਵਧੀਆ ਨੇ। ਬਦਲ ਕੇ ਲੈਂਦੇ ਸਟਾਈਲ।
ਸਟਾਈਲ ਹੁਣ ਚੇਂਜ ਕੀਤਾ ਕੱਲ੍ਹ ਦਾ।
ਕਿਵੇਂ ਬੁੱਢਾ ਤੇਰਾ?
ਉਹ ਬੈਠਾ ਵਾ।
ਸੰਨੀ ਲਾਈਵ।
ਸੁੱਤਾ ਪਿਆ।
ਕਿਵੇਂ?
ਸੁੱਤਾ ਪਿਆ।
ਕਰੀਮ ਬੋਲਡ ਹੋਇਆ ਪਿਆ।
ਉਹ ਆ ਗਿਆ।
ਆ ਰਾਜਵੀਰ, ਰਾਜਵੀਰ।
ਕਿਵੇਂ ਸਨਾਟੇ?
ਹੋਰ
ਕੱਲ੍ਹ ਨੂੰ ਫਿਰ ਮੈਂ ਜਾਊਂਗਾ ਨਹੀਂ ਤਾਂ।
ਬਾਹਰ ਨਿਕਲ ਪਏ।
ਉਹ ਨਹੀਂ, ਇਹ ਲੇਟ ਹੋਏ, ਪਾਰਟੀ ਹੈ।
ਕੌਣ, ਪੂਜਾ ਕੌਣ ਹੈ?
ਇਹ ਲੇਟ ਆਏ ਖੜਾ ਸੀ।
ਮੈਨੂੰ ਲਈ ਚੱਲ।
ਤੂੰ ਵੀ ਆ ਜਾ।
ਕਿੱਥੇ ਵਿਆਹ?
ਆ ਰਾਹੂ ਕਿਉਂ?
ਕੁੜੀ ਦਾ, ਮੁੰਡੇ ਦਾ?
ਮੁੰਡੇ ਦਾ। ਹੁਣ?
ਹਾਂ।
ਕਿਵੇਂ ਹੁਣ ਸੰਨੀ ਲਾਈਵ ਨੇ ਸਾਥ ਹੀ ਕਰਨਾ ਤੇ ਫਿਰ ਮੈਂ ਜਾਊਂਗਾ।
ਆ ਨਿਕਲਦੀ ਨੀ ਚਾਬੀ ਕੋਈ।
ਚਾਬੀ ਨਹੀਂ, ਛੱਡ ਪਰਾਂ ਤੂੰ।
ਕਿਉਂ ਨਿਕਲਦੀ ਪਈ ਚਾਬੀ?
ਰਹਿਣ ਦੇ।
ਰਘੂ, ਆ ਜਾਓ ਬਾਹਰ।
ਬਾਹਰ ਲੇਟ ਹੋਏ ਖੜੇ। ਕਿਵੇਂ ਸੰਨੀ ਲਾਈਵ? ਕੀ ਹਾਲ ਨੇ? ਸੁੱਤਾ ਪਿਆ? ਕਿਵੇਂ?
ਇਹ ਮੰਤਰੀ ਆ, ਤੇਰਾ ਹੀ ਹਾਲ ਹੀ ਰਿਹਾ।
ਕਿਵੇਂ? ਉੱਠ ਤਾਂ ਸਹੀ ਮਾੜਾ ਜਿਹਾ।
ਮੈਂ ਵੇਖ ਲੈ ਫਿਰ।
ਉੱਠ ਤਾਂ ਪੈ।
ਆਪਦੀ ਫਿਰ ਮੈਂ ਬੋਲਿਆ ਮੈਂ ਫਿਰ ਤੂੰ
ਕੀ ਆਂਦਾ?
ਕਿੱਧਰੋਂ ਆਏ ਜੀ? ਇੱਧਰੋਂ। ਚੱਲੇ ਕਿੱਧਰ ਜੀ? ਇੱਧਰ।
ਵਾਹ, ਇੱਧਰੋਂ ਆਏ ਤੇ ਇੱਧਰ ਚੱਲੇ।
ਮੈਂ ਦਿਸ਼ਾ ਨਹੀਂ ਪੁੱਛੀ, ਦੇਖਾ ਪੁੱਛੀ।
ਤੂੰ ਕੋਈ ਨੀਂਦਰਾਂ ਲਈ ਜਾਣਾ, ਧੁੱਪ ਮਸਾਂ ਹੀ ਨਿਕਲੀ ਆ ਨਾ। ਹਨਾ? ਨਹਾ ਲੈ, ਕੱਲ੍ਹ ਕੋਲ ਮੈਲੇ ਹੋਏ ਪਏ ਨੇ।
ਬਸ ਕਰ।